ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, I hope. ਤੁਸੀਂ ਵੇਖ ਰਹੇ ਹੋ JAGDISH REAPER ਦੋ ਹਜ਼ਾਰ ਚੌਵੀ model. ਹੁਣ ਆਪਾਂ ਰੀਪਰ ਦੀ ਟਰਾਈ ਲੈਣ ਲੱਗੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੀ ਇਹ ਵੀਡੀਓ ਹਰ ਕਿਸਾਨ ਵੀਰ ਤੱਕ ਪਹੁੰਚ ਸਕੇ। ਤੇ ਨਾਲ ਹੀ ਸਬਸਕ੍ਰਾਈਬ ਵਾਲੇ ਬਟਨ ਨੂੰ ਜ਼ਰੂਰ ਦਬਾ ਦਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ, ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੇਖ ਸਕਦੇ ਹੋ ਰੀਪਰ ਦੀ ਹੁਣ ਆਪਾਂ ਟਰਾਈ ਲੈ ਰਹੇ ਹਾਂ। ਇਹ ਰੀਪਰ ਹੈਗਾ ਸੱਠ ਇੰਚ ਰੀਪਰ ਹੈ, ਜੋ ਕਿ ਪੰਜ ਐਮ ਦੀ ਪਲੇਟ ਤੋਂ ਤਿਆਰ ਹੋਇਆ। ਜਿਹੜਾ ਇਹਨੂੰ ਰੀਪਰ ਨੂੰ ਗੇਅਰ ਲੱਗਿਆ ਉਹ ਹੈਗਾ ਐਗਰੀ ਗਿਆਨ ਦਾ ਗੇਅਰ, ਜੋ ਕਿ ਆਪਾਂ ਇੱਕੋ ਗੇਅਰ ਵਰਤਦੇ ਆ ਰਹੇ ਹਾਂ ਹੁਣ ਤੱਕ। ਤੁਸੀਂ ਵੇਖ ਸਕਦੇ ਹੋ ਨਿਊ ਹਾਲੈਂਡ ਛਪੰਜਾ ਵੀਹ ਨੂੰ ਇਹ ਰੀਪਰ ਜਾਣਾ, JAGDISH REAPER ਦੋ ਹਜ਼ਾਰ ਚੌਵੀ model. ਇਹਦਾ ਹੁਣ ਟਰਾਇਲ ਚੱਲ ਰਿਹਾ। ਇਹਦੇ ਵਿੱਚ ਜਿਹੜੇ ਬੈਰਿੰਗ ਨੇ ਉਹ ਪਾਏ ਨੇ ਆਪਾਂ ਨੇ ਡਬਲ ਬੈਰਿੰਗ, ਜਿਹਨੂੰ ਆਪਾਂ ਸਟੇਟ ਬੈਰਿੰਗ ਵੀ ਕਹਿ ਦਿੰਦੇ ਹਾਂ। ਐਨ ਬੀ ਸੀ ਦੇ ਵਿੱਚ ਬੈਰਿੰਗ ਨੇ ਉਹ ਆ। ਤੁਸੀਂ ਵੇਖ ਸਕਦੇ ਹੋ, ਚਾਰ ਚੁਫੇਰੇ ਤੁਹਾਨੂੰ ਵਿਖਾ ਰਹੇ ਹਾਂ ਰੀਪਰ ਚੱਲਦਾ ਆ। ਮੇਨ ਕ੍ਰਾਸ ਆ ਗਿਆ। ਤੁਸੀਂ ਦੇਖ ਸਕਦੇ ਹੋ JAGDISH REAPER ਦੋ ਹਜ਼ਾਰ ਚੌਵੀ model, ਪੂਰਾ ਰੀਪਰ ਵਾਲਾ ਚੱਲਦਾ। ਇਹ ਰੀਪਰ ਆਪਣਾ ਦੋ ਪੱਖੇ ਵਾਲਾ ਰੀਪਰ ਹੈ, ਜਿਸ ਦੀ ਬਹੁਤ ਜ਼ਿਆਦਾ ਹਵਾ ਤੇ ਬੈਕ ਸਾਈਡ ਆਪਣਾ ਐਡਰੈਸ ਲਿਖਿਆ ਹੋਇਆ ਤੇ ਦੇਖ ਸਕਦੇ ਹੋ ਤੁਸੀਂ ਸਟੇਟ ਬੈਰਿੰਗ। ਤੇ ਰੀਪਰ ਜਿਹੜਾ ਆਪਾਂ ਮੂਹਰੇ ਪੱਖਾ ਲਾਇਆ, ਜੋ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ ਜਦੋਂ ਖੇਤਾਂ ਵਿੱਚ ਰੀਪਰ ਚੱਲਦਾ। ਤੇ JAGDISH REAPER ਦੋ ਹਜ਼ਾਰ ਚੌਵੀ model ਖਰੀਦਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।